सबसे पहले जय श्री राम, भारत माता दी जय। ਅੱਜ ਬੜਾ ਮਨ ਖੁਸ਼ ਹੋਇਆ ਕਿ ਸਰਦਾਰ ਰਵਨੀਤ ਸਿੰਘ ਬਿੱਟੂ ਜੀ, ਮੈਂਬਰ ਪਾਰਲੀਮੈਂਟ, ਕਾਂਗਰਸ ਪਾਰਟੀ ਛੱਡ ਕੇ BJP ਵਿੱਚ ਸ਼ਾਮਲ ਹੋ ਗਏ ਨੇ। ਮੈਂ ਸਭ ਤੋਂ ਪਹਿਲਾਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਅਤੇ ਅਮਿਤ ਸ਼ਾਹ ਜੀ ਦਾ, ਜਿਹੜੇ ਕੇਂਦਰੀ ਗ੍ਰਹਿ ਮੰਤਰੀ ਨੇ, ਅਤੇ ਪੂਰੀ JP Nadda ਜੀ ਦਾ ਅਤੇ ਪੂਰੀ ਸਮੁੱਚੀ BJP ਦਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਨੂੰ, ਅੱਛੇ ਆਦਮੀ ਨੂੰ ਸ਼ਾਮਲ ਕੀਤਾ। ਸਰਦਾਰ ਰਵਨੀਤ ਸਿੰਘ ਬਿੱਟੂ ਜੀ ਕੌਣ ਨੇ? ਇਹ ਤੀਸਰੀ ਵਾਰ ਮੈਂਬਰ ਪਾਰਲੀਮੈਂਟ ਲੁਧਿਆਣਾ ਤੋਂ ਬਣੇ, ਦੋ ਵਾਰ ਲੁਧਿਆਣਾ ਤੋਂ, ਇੱਕ ਵਾਰ ਸ਼੍ਰੀ ਅਨੰਦਪੁਰ ਸਾਹਿਬ ਤੋਂ। ਉਸ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਬੇਅੰਤ ਸਿੰਘ ਜੀ ਦੇ ਪੋਤਰੇ ਨੇ, ਸ਼ਹੀਦ ਮੁੱਖ ਮੰਤਰੀ ਸਾਹਿਬ ਬੇਅੰਤ ਸਿੰਘ ਜੀ ਦੇ। ਮੈਨੂੰ ਬੜੀ ਖੁਸ਼ੀ ਹੋਈ ਆ। ਮੈਂ ਹੁਣ ਇਹਦੇ ਨਾਲ ਨਾਲ ਤੁਹਾਨੂੰ ਇੱਕ ਪਹਿਲਾਂ ਹੀ ਬੇਨਤੀ ਕਰਦਾ ਪਿਆ ਸਾਰੇ ਪੰਜਾਬ ਦੇ ਭੈਣਾਂ, ਭਰਾਵਾਂ, ਬਜ਼ੁਰਗਾਂ, ਮਾਤਾਵਾਂ ਨੂੰ ਵੀ ਇਹ ਜਿਵੇਂ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਭਾਜਪਾ ਸ਼ਾਮਲ ਹੋਏ ਨੇ ਨਾ, ਉਸੇ ਤਰ੍ਹਾਂ ਹੀ ਹਰ ਘਰ ਦਾ ਵਿਅਕਤੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੀਤੀਆਂ ਤੋਂ ਖੁਸ਼ ਹੋ ਕੇ ਕਿ ਹਰ ਬੰਦਾ ਜਿਹੜੀ ਹਰ ਘਰ ਦੇ ਮੈਂਬਰ ਸਾਰੇ ਹੀ BJP 'ਚ ਸ਼ਾਮਲ ਹੋ ਜਾਣ, ਕਿਉਂਕਿ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਸਾਡੇ ਸਿੱਖਾਂ ਦੇ ਜਿਹੜਾ ਗੁਰਦੁਆਰਾ ਸਾਹਿਬ ਆ, ਸ਼੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਵਿੱਚ ਆ, ਉਸ ਦਾ ਰਸਤਾ ਖੋਲ੍ਹਿਆ, ਤਾਂ ਕਿ ਸਾਡੇ ਲੋਕਾਂ ਨੂੰ ਉੱਥੇ ਜਾਣਾ, ਲੋਕਾਂ ਦੇ ਪਹਿਲਾਂ ਅਰਦਾਸਾਂ ਸੀਗੀਆਂ, ਪੂਰੀਆਂ ਹੋਈਆਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀਆਂ ਕਿਰਪਾ ਰਾਹੀਂ। ਸਾਨੂੰ ਅਹਿਸਾਨ ਫਰਾਮੋਸ਼ ਨਹੀਂ ਬਣਨਾ, ਅਹਿਸਾਨਮੰਦ ਬਣਨਾ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ। ਉਸ ਤੋਂ ਬਾਅਦ ਧਾਰਾ 370 ਤੋੜੀ, ਜੰਮੂ ਕਸ਼ਮੀਰ ਵਿੱਚ ਸੁੱਖ ਸ਼ਾਂਤੀ ਆ, ਜੰਮੂ ਕਸ਼ਮੀਰ ਕੋਈ ਹੱਲਾ ਗੁੱਲਾ ਨਹੀਂ ਆ ਰਿਹਾ। ਅੱਗੇ ਲੋਕਾਂ ਦੇ ਪੱਥਰ ਮਾਰਦੇ ਸੀ ਮਿਲਟਰੀ ਦੇ, ਆਰਮੀ ਦੇ, ਤੁਹਾਨੂੰ ਪਤਾ ਹੀ ਸਾਰਿਆਂ ਨੂੰ। ਫਿਰ 33% ਵੋਟ ਦਾ ਅਧਿਕਾਰ ਦਿੱਤਾ ਮਹਿਲਾਵਾਂ ਨੂੰ। ਫਿਰ ਸਭ ਤੋਂ ਵੱਡੀ ਗੱਲ, ਭਗਵਾਨ ਸ਼੍ਰੀ ਰਾਮ ਮੰਦਿਰ ਅਯੁੱਧਿਆ ਵਿੱਚ ਕਾਂਗਰਸ ਪਾਰਟੀ ਕੁਝ ਨਹੀਂ ਕਰ ਸਕੀ ਸੀ, ਮੰਦਿਰ ਬਣਾਇਆ, ਬੜੀ ਲੋਕ ਖੁਸ਼ੀ ਹੋ ਰਹੀ ਹੈ ਸਨਾਤਨ ਪ੍ਰੇਮੀਆਂ ਨੂੰ। ਉਸ ਤੋਂ ਬਾਅਦ ਫਿਰ ਅਬੂ ਧਾਬੀ ਦੁਬਈ ਵਿੱਚ ਮੰਦਿਰ ਬਣਾਇਆ, ਕਿੱਡੀ ਵੱਡੀ ਗੱਲ ਆ। ਇਸ ਕਰਕੇ ਪਤਾ ਨਹੀਂ ਹੋਰ ਕਿੰਨੇ, ਫਿਰ ਉਹ ਲੰਬੀ ਵੀਡੀਓ ਚਲੀ ਜਾਊਗੀ। ਇਸ ਕਰਕੇ ਮੈਂ ਦੁਬਾਰਾ ਫਿਰ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਹੱਥ ਜੋੜ ਕੇ ਸ਼੍ਰੀ ਅਮਿਤ ਸ਼ਾਹ ਜੀ ਦਾ, ਪੂਰੀ ਸਮੁੱਚੀ ਟੀਮ ਦਾ, JP Nadda ਸਾਹਿਬ ਜੀ ਦਾ ਧੰਨਵਾਦ ਕਰਦਾ ਵਾਂ, ਜਿਹੜਾ ਰਵਨੀਤ ਸਿੰਘ ਬਿੱਟੂ ਜੀ ਨੂੰ ਤੁਸੀਂ ਸ਼ਾਮਲ ਕੀਤਾ ਵਾ। ਹੁਣ ਇਸੇ ਤਰ੍ਹਾਂ ਹੀ ਦੁਬਾਰਾ ਫਿਰ ਮੈਂ ਕਹਿ ਰਿਹਾ, ਸਾਰੇ ਲੋਕ, ਪੰਜਾਬ ਦੇ ਲੋਕ BJP ਸ਼ਾਮਲ ਹੋ ਜਾਣ।